ਰਾਮ ਜਨਮ ਭੂਮੀ ਅਯੋਧਿਆ ਅੰਦਰ ਹੋਣ ਜਾ ਰਹੇ ਪ੍ਰਾਣ ਪ੍ਰਤਿਸ਼ਠਾ ਪ੍ਰੋਗਰਾਮ ਦੇ ਸਬੰਧ ਵਿੱਚ ਫਰੀਦਕੋਟ ਦੇ ਸ਼ਾਹੀ ਹਵੇਲੀ ਦੇ ਮਾਲਕ ਸੱਚਰ ਪਰਿਵਾਰ ਵੱਲੋਂ ਸ਼੍ਰੀ ਰਾਮ ਮੰਦਿਰ ਉਦਘਾਟਨ ਦੀ ਖੁਸ਼ੀ ਵਿੱਚ ਇੱਕ ਆਯੋਜਨ ਕਰਵਾਇਆ ਗਿਆ, ਜਿਸ ਵਿੱਚ ਸ਼ਹਿਰ ਦੇ ਪਤਵੰਤੇ ਸੱਜਣਾਂ ਨੂੰ ਸੱਦਾ ਦਿੱਤਾ ਗਿਆ, ਜਿੱਥੇ ਇੱਕ ਵੱਡੀ ਸਕਰੀਨ ਲਗਾ ਕੇ ਭਗਵਾਨ ਸ਼੍ਰੀ ਰਾਮ ਜੀ ਦੇ ਜੀਵਨ ਸੰਬੰਧੀ ਅਤੇ ਰਾਮ ਮੰਦਿਰ ਦੇ ਨਿਰਮਾਣ ਸੰਬੰਧੀ ਇੱਕ ਡਾਕੂਮੈਂਟਰੀ ਫਿਲਮ ਦਿਖਾਈ ਗਈ ਅਤੇ ਦੇਸ਼ ਦੇ ਮਸ਼ਹੂਰ ਇਤਿਹਾਸ ਦੇ ਪ੍ਰੋਫੈਸਰ ਡਾਕਟਰ ਹਰਸ਼ ਮੀਨਾ ਵੱਲੋਂ ਪ੍ਰਭੂ ਸ਼੍ਰੀ ਰਾਮ ਜੀ ਦੇ ਜੀਵਨ ਸੰਬੰਧੀ ਜਾਣਕਾਰੀ ਸਾਂਝੀ ਕੀਤੀ। ਇਸ ਮੌਕੇ ਧਾਰਮਿਕ ਆਗੂਆਂ ਵੱਲੋਂ ਭਗਵਾਨ ਸ਼੍ਰੀ ਰਾਮ ਜੀ ਦੇ ਜੀਵਨ ਸੰਬੰਧੀ ਅਤੇ ਉਹਨਾਂ ਦੀਆਂ ਸਿੱਖਿਆਵਾਂ ਅਤੇ ਗਿਆਨ ਨੂੰ ਲੋਕਾਂ ਤੱਕ ਪਹੁੰਚਾਇਆ। ਹਰ ਧਰਮ ਦੇ ਆਗੂਆਂ ਵੱਲੋਂ ਇਸ ਸਮਾਗਮ ਵਿੱਚ ਹਿੱਸਾ ਲਿਆ ਗਿਆ। ਇਸ ਮੌਕੇ ਪ੍ਰੋਗਰਾਮ ਦਾ ਆਯੋਜਨ ਕਰਨ ਵਾਲੇ ਸ਼ਾਹੀ ਹਵੇਲੀ ਦੇ ਮੈਨੇਜਿੰਗ ਡਾਇਰੈਕਟਰ ਅਰਸ਼ ਸੱਚਰ ਨੇ ਕਿਹਾ ਕਿ ਇੱਕ ਇਤਿਹਾਸਕ ਪਲ ਹਨ, ਜਦੋਂ ਸ਼੍ਰੀ ਰਾਮ ਜੀ ਦੇ ਮੰਦਿਰ ਦਾ ਨਿਰਮਾਣ ਕਾਰਜ ਪੂਰਾ ਹੋਣ ਤੇ ਭਗਵਾਨ ਸ਼੍ਰੀ ਰਾਮ ਇਸ ਮੰਦਿਰ ਵਿੱਚ ਸਥਾਪਿਤ ਹੋਣ ਜਾ ਰਹੇ ਹਨ, ਜਿਸ ਦੇ ਗਵਾਹ ਅਸੀਂ ਸਾਰੇ ਬਣਨ ਜਾ ਰਹੇ ਹਾਂ ਅਤੇ ਅੱਜ ਹਰ ਇੱਕ ਧਰਮ ਦੇ ਲੋਕਾਂ ਵਿੱਚ ਇਸ ਪਲ ਨੂੰ ਲੈ ਕੇ ਖੁਸ਼ੀ ਦੇਖੀ ਜਾ ਰਹੀ ਹੈ। ਉਹਨਾਂ ਕਿਹਾ ਕਿ ਇਸ ਦਿਨ ਤੋਂ ਬਾਅਦ ਦੇਸ਼ ਦੇ ਲੋਕ ਦੋ ਦੋ ਦੀਵਾਲੀਆਂ ਸਾਲ ਵਿੱਚ ਮਨਾਇਆ ਕਰਨਗੇ, ਇੱਕ ਜਿਸ ਦਿਨ ਭਗਵਾਨ ਸ਼੍ਰੀ ਰਾਮ ਰਾਵਣ ਦਾ ਵਧ ਕਰ ਅਯੋਧਿਆ ਵਾਪਸ ਆਏ ਸਨ ਅਤੇ ਇੱਕ 22 ਜਨਵਰੀ, ਜਿਸ ਦਿਨ ਸ਼੍ਰੀ ਰਾਮ ਜੀ ਦੇ ਅਯੋਧਿਆ ਵਿੱਚ ਰਾਮ ਮੰਦਿਰ ਦੀ ਸਥਾਪਨਾ ਹੋਣ ਜਾ ਰਹੀ ਹੈ। ਇਸ ਇਤਿਹਾਸਕ ਪਲਾਂ 'ਚ ਪੂਰਾ ਦੇਸ਼ ਰਾਮ ਨਾਮ ਦੇ ਰੰਗ ਵਿੱਚ ਰਮ ਚੁੱਕਾ ਹੈ।
ਜੈ ਸ਼੍ਰੀ ਰਾਮ ਜੀ। ਕੱਲ ਅਯੋਧਿਆ ਦਾ ਸ਼੍ਰੀ ਰਾਮ ਜੀ ਦਾ ਜੋ ਉਤਸਵ ਹੈ, ਰਾਮ ਲੱਲਾ ਦਾ ਉਤਸਵ ਹੈ, ਉਹਦੇ ਬਿਹਾਫ ਤੇ ਅਸੀਂ ਅੱਜ ਇੱਥੇ ਲੱਡੂਆਂ ਦਾ, ਲੰਗਰ ਦਾ ਤੇ ਡਾਕੂਮੈਂਟਰੀ ਦਾ ਆਪਦੇ ਸਾਰੇ ਮੇਨ ਹਸਤੀਆਂ ਨੂੰ, ਮੇਨ ਭਰਾਵਾਂ ਨੂੰ, ਆਪਦੇ ਭਰਾਵਾਂ ਨੂੰ, ਭੈਣਾਂ ਨੂੰ, ਆਪਦੇ ਦੋਸਤਾਂ ਮਿੱਤਰਾਂ ਨੂੰ ਅਸੀਂ ਇਕੱਤਰ ਕਰਕੇ ਇੱਕ ਉਤਸਵ ਮਨਾ ਰਹੇ ਹਾਂ। ਇਹ ਸਾਰੇ ਦੇਸ਼ ਦਾ ਬਹੁਤ ਵੱਡਾ ਉਤਸਵ ਹੈ। ਇਹ ਹਿਸਟਰੀ 'ਚ ਸਭ ਤੋਂ ਵੱਡਾ ਇਹ ਦਿਨ ਹੈ, ਸਭ ਤੋਂ ਵੱਡਾ ਤੀਰਥ ਸਥਾਨ ਦਾ, ਇਸ ਯੁੱਗ ਦਾ, ਇਹ ਦਿਨ ਦਾ ਅਸੀਂ ਗਵਾਹ ਬਣਨ ਜਾ ਰਹੇ ਹਾਂ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਦੋ ਵਾਰ ਸਾਨੂੰ ਦੀਵਾਲੀ ਮਨਾਉਣ ਦਾ ਮੌਕਾ ਮਿਲਿਆ ਕਰੇਗਾ, ਇੱਕ ਵਾਰ ਦੀਵਾਲੀ ਵਾਲੇ ਦਿਨ ਤੇ ਇੱਕ ਵਾਰ ਮੈਂ ਸਮਝਦਾ 22 ਜਨਵਰੀ ਵਾਲੇ ਦਿਨ। ਆਪਾਂ ਸਭ ਨੂੰ 22 ਜਨਵਰੀ ਵਾਲੇ ਦਿਨ ਕੱਲ ਨੂੰ ਦੀਵੇ ਜਗਾ ਕੇ ਭਗਵਾਨ ਸ਼੍ਰੀ ਰਾਮਚੰਦਰ ਜੀ ਦਾ ਸਵਾਗਤ ਕਰਨਾ ਚਾਹੀਦਾ।
ਡਾਕਟਰ ਹਰੀਸ਼ ਮੀਨਾ ਜੀ ਜਿਹੜੇ ਆਏ ਨੇ ਤੇ ਜਿਨ੍ਹਾਂ ਵੱਲੋਂ ਰਾਮ ਜੀ ਦੇ ਜੀਵਨ ਬਾਰੇ ਸਾਰਿਆਂ ਲੋਕਾਂ ਨੂੰ ਜਿਹੜਾ ਵਿਸਤ੍ਰਿਤ ਜਾਣਕਾਰੀ ਦਿੱਤੀ ਜਾ ਰਹੀ ਹੈ, ਉਹਨਾਂ ਨੂੰ ਕਿਸ ਤਰ੍ਹਾਂ?
ਉਹ HOD ਹੈ ਜੀ, ਹਿਸਟਰੀ ਦੇ ਡਿਪਾਰਟਮੈਂਟ ਦੇ HOD ਹੈ ਸੈਂਟਰਲ ਯੂਨੀਵਰਸਿਟੀ ਦੇ। ਅਸੀਂ ਉਹਨਾਂ ਨੂੰ ਬੇਨਤੀ ਕੀਤੀ ਤਾਂ ਕਿ ਉਹ ਭਗਵਾਨ ਰਾਮ ਜੀ ਦੇ ਇਤਿਹਾਸ ਬਾਰੇ ਪ੍ਰੋਪਰਲੀ ਇੱਥੇ ਆ ਕੇ ਵਰਣਨ ਕਰ ਸਕਣ ਤੇ ਲੋਕਾਂ ਨੂੰ ਜੋ ਅਯੋਧਿਆ ਦਾ 500 ਸਾਲ ਦਾ ਇਤਿਹਾਸ ਰਿਹਾ, ਬਾਰੇ ਜਾਣਕਾਰੀ ਦੇ ਸਕਣ।
ਜੋ ਅੱਜ ਡਾਕੂਮੈਂਟਰੀ ਦਿਖਾਈ ਗਈ ਆ, ਕੀ ਕੀ
ਵਿਸ਼ੇਸ਼ਤਾ ਕੀ ਹੈ?
ਡਾਕੂਮੈਂਟ।
ਜੋ ਰਾਮ ਮੌਜੂਦ ਸੀ, ਉਸ ਤੋਂ ਬਾਅਦ ਕੀ ਉੱਥੇ ਅਯੋਧਿਆ ਦੇ ਵਿੱਚ ਕੀ ਕਾਰਜਕਾਲ ਚੱਲਿਆ, ਕਦੋਂ ਕੀ ਹੋਇਆ ਤੇ ਹੁਣ ਕੱਲ 22 ਜਨਵਰੀ 2024 ਨੂੰ ਇਸ ਦਾ ਉਦਘਾਟਨ ਹੋ ਰਿਹਾ ਹੈ। ਰਾਮ ਲੱਲਾ ਦਾ ਉਤਸਵ ਇੰਨਾ ਵੱਡਾ ਉਤਸਵ ਹੈ, ਸਾਡੇ ਦੇਸ਼ ਦਾ ਸਭ ਤੋਂ ਵੱਡਾ ਇੱਕ ਤੀਰਥ ਸਥਾਨ ਬਣ ਜਾ ਰਿਹਾ ਹੈ ਤੇ ਸਾਨੂੰ ਬਹੁਤ ਇਸ ਗੱਲ ਦੀ ਖੁਸ਼ੀ ਹੈ।
ਕਿਹੜੇ ਕਿਹੜੇ ਮਾਨਨੀय ਜਿਹੜੇ ਅੱਜ ਇੱਥੇ ਸ਼ਾਮਲ ਹੋਏ ਨੇ ਇਸ ਸਮਾਗਮ ਵਿੱਚ?
ਸਾਡੇ ਸ਼ਹਿਰ ਦੇ ਜਿੰਨੇ ਵੀ ਪਤਵੰਤੇ ਸੱਜਣ ਹੈ, ਸਾਰੇ ਇੱਥੇ ਸਾਰੇ ਧਰਮਾਂ ਦੇ, ਸਾਰੇ ਸੁਸਾਇਟੀਆਂ ਦੇ, ਸਾਰੇ ਐਨਜੀਓਜ਼ ਦੇ, ਸਾਰੇ ਅਸੀਂ ਇਕੱਤਰ ਹੋ ਕੇ ਇਹ ਦਿਨ ਸ਼ੁਭ ਦਿਹਾੜਾ ਮਨਾ ਰਹੇ ਹਾਂ।
ਸੱਚਰ ਜੀ, ਪਹਿਲੀ ਵਾਰ ਦੇਖਣ ਨੂੰ ਮਿਲਿਆ ਸਾਰੇ ਧਰਮਾਂ ਦੇ ਲੋਕਾਂ ਦੇ ਵਿੱਚ ਬੜੀ ਖੁਸ਼ੀ ਮਨਾਈ ਜਾ ਰਹੀ ਹੈ।
ਇਹ ਪਰਮਾਤਮਾ ਪ੍ਰਭੂ ਸ਼੍ਰੀ ਰਾਮ ਜੀ ਸੱਤਿ ਤੇ ਧਰਮ ਦੇ ਪ੍ਰਤੀਕ ਸੀ। ਪ੍ਰਭੂ ਸ਼੍ਰੀ ਰਾਮ ਜੀ ਸਾਨੂੰ ਸੇਧ ਦਿੰਦੇ ਹੈ। ਪ੍ਰਭੂ ਸ਼੍ਰੀ ਰਾਮ ਜੀ ਦਾ ਦਿਹਾੜਾ ਹੈ ਇਹ ਦੀਵਾਲੀ। ਦੋ ਵਾਰ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਦੋ ਵਾਰ ਦੀਵਾਲੀ ਆਇਆ ਕਰੇਗੀ। ਇਹ ਪ੍ਰਭੂ ਦਾ ਹੀ ਆਸ਼ੀਰਵਾਦ ਹੈ ਜੋ ਸਾਰੇ ਲੋਕਾਂ ਦੀ ਖੁਸ਼ੀ ਦੀ ਲਹਿਰ ਹੈ। ਆਪਾਂ ਸਾਰਾ ਕੁਝ ਵੀ ਲੱਡੂ ਵੰਡ ਰਹੇ ਹਾਂ ਜੀ, ਅਸੀਂ ਆਹ ਕਰ ਰਹੇ ਹਾਂ ਜੀ, ਅਸੀਂ ਆਹ ਘਰ ਸਜਾ ਰਹੇ ਹਾਂ। ਜਿਵੇਂ ਕੋਈ ਬੰਦਾ ਆਪਦੇ ਵਿਆਹ ਤੋਂ ਪਹਿਲਾਂ ਘਰ ਸਜਾਉਂਦਾ ਹੈ, ਇਹ ਤਿਆਰੀਆਂ ਸਾਰੇ ਦੇਸ਼ ਵਾਸੀ ਉਸ ਤਰੀਕੇ ਨਾਲ ਕਰ ਰਹੇ ਹੈ।